Punjab CM Bhagwant Singh Mann ਦੀ ਅਗਵਾਈ ਦੇ ਵਿੱਚ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਹੈ ਤੇ ਇਸ ਮੀਟਿੰਗ ਦੇ ਵਿੱਚ ਸਰਕਾਰ ਦੇ ਵੱਲੋਂ ਕਈ ਅਹਿਮ ਫੈਸਲਿਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ। ਭਗਵੰਤ ਸਿੰਘ ਮਾਨ ਦੇ ਵੱਲੋਂ ਇਸ ਮੀਟਿੰਗ ਦੇ ਬਾਅਦ ਜੋ ਹੈ ਉਹ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਮੀਟਿੰਗ ਦੇ ਦੌਰਾਨ ਅਹਿਮ ਫੈਸਲੇ ਲਏ ਗਏ, ਉਹਨਾਂ ਬਾਬਤ ਜਾਣਕਾਰੀ ਜੋ ਹੈ ਉਹ CM ਮਾਨ ਦੇ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ CM ਮਾਨ ਦੇ ਵੱਲੋਂ ਦੱਸਿਆ ਗਿਆ ਕਿ ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਯੂਨੀਫਾਈਡ ਬਿਲਡਿੰਗ 2025 ਬਿੱਲ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਿਸ ਤਹਿਤ ਜੋ ਪਹਿਲਾਂ ਇਮਾਰਤਾਂ ਦੀ ਉਚਾਈ ਜੋ ਸੀ ਉਹ 15 ਮੀਟਰ ਸੀ, ਜਿਸ ਨੂੰ ਵਧਾ ਕੇ ਹੁਣ 21 ਮੀਟਰ ਜੋ ਹੈ ਉਹ ਕੀਤਾ ਗਿਆ ਹੈ। ਤੇ ਦੱਸ ਦਈਏ ਕਿ CM ਮਾਨ ਦੇ ਵੱਲੋਂ ਇਸ ਬਾਬਤ ਜਾਣਕਾਰੀ ਜੋ ਹੈ ਉਹ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਦਿੱਤੀ ਗਈ ਹੈ। ਉੱਥੇ ਹੀ ਲੁਧਿਆਣਾ ਦੇ ਵਿੱਚ ਲੁਧਿਆਣਾ ਵਾਸੀਆਂ ਦੇ ਲਈ ਜੋ ਹੈ ਉਹ ਨਵੀਂ ਸਬ ਤਹਿਸੀਲ ਬਣਾਉਣ ਦੇ ਲਈ ਮਨਜ਼ੂਰੀ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ ਹੁਣ ਲੋਕਾਂ ਨੂੰ ਦਿੱਕਤ ਪਰੇਸ਼ਾਨੀਆਂ ਜੋ ਨੇ ਉਹ ਨਹੀਂ ਉਹਨਾਂ ਦਾ ਸਾਹਮਣਾ ਜੋ ਹੈ ਕਰਨਾ ਪਵੇਗਾ, ਕਿਉਂਕਿ ਲਗਾਤਾਰ ਲੁਧਿਆਣਾ ਵਾਸੀਆਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਇੱਕ ਨਵੀਂ ਸਬ ਤਹਿਸੀਲ ਜੋ ਹੈ ਬਣਾਈ ਜਾ ਸਕੇ। ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਕੈਬਨਿਟ ਮੀਟਿੰਗ ਦੇ ਵਿੱਚ ਇਸ ਨੂੰ ਮਨਜ਼ੂਰੀ ਜੋ ਹੈ ਉਹ ਦੇ ਦਿੱਤੀ ਗਈ ਹੈ। ਤਾਂ ਹੁਣ ਇਸ ਨਵੀਂ ਸਬ ਤਹਿਸੀਲ ਦੇ ਵਿੱਚ ਜੋ ਹੈ ਨਾਇਬ ਤਹਿਸੀਲਦਾਰ ਬੈਠਣਗੇ ਤੇ ਲੋਕਾਂ ਦੇ ਜੋ ਕੰਮ ਨੇ ਉਹਨਾਂ ਨੂੰ ਕਰਨਗੇ। ਤਾਂ ਉੱਥੇ ਹੀ ਦੱਸ ਦਈਏ ਕਿ ਡੇਰਾ ਬੱਸੀ ਦੇ ਵਿੱਚ ਵੀ ਜੋ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ 100 ਬੈੱਡਾਂ ਵਾਲੀ ESI ਨੂੰ ਜੋ ਹੈ ਉਹ ਮਨਜ਼ੂਰੀ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਡੇਰਾ ਬੱਸੀ ਦੇ ਵਿੱਚ ਇਸ ਨੂੰ ਬਣਾਉਣ ਦੇ ਲਈ ਸਰਕਾਰ ਦੇ ਵੱਲੋਂ ਜ਼ਮੀਨ ਵੀ ਜੋ ਹੈ ਮੁਹੱਈਆ ਕਰਵਾਈ ਜਾਵੇਗੀ। ਤਾਂ ਪੰਜਾਬ ਕੈਬਨਿਟ ਦੇ ਵਿੱਚ ਅੱਜ ਜੋ ਹੈ ਇਸ ਨੂੰ ਵੀ ਇਸ ਫੈਸਲੇ ਨੂੰ ਜੋ ਹੈ ਉਹ ਮਨਜ਼ੂਰੀ ਦੇ ਦਿੱਤੀ ਗਈ ਹੈ। ਉੱਥੇ ਹੀ ਬਰਨਾਲਾ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਜੋ ਬਰਨਾਲਾ ਦੀ ਨਗਰ ਕੌਂਸਲ ਹੈ ਉਸ ਨੂੰ ਨਗਰ ਨਿਗਮ ਵਜੋਂ ਜੋ ਹੈ ਉਹ ਬਦਲ ਦਿੱਤਾ ਜਾਵੇ, ਤਾਂ ਪੰਜਾਬ ਸਰਕਾਰ ਦੇ ਵੱਲੋਂ ਅੱਜ ਕੈਬਨਿਟ ਮੀਟਿੰਗ ਦੇ ਵਿੱਚ ਇਹ ਵੀ ਅਹਿਮ ਫੈਸਲਾ ਜੋ ਹੈ ਉਹ ਲਿਆ ਗਿਆ ਹੈ, ਜਿੱਥੇ ਬਰਨਾਲਾ ਜੋ ਨਗਰ ਕੌਂਸਲ ਸੀ ਉਸ ਨੂੰ ਨਗਰ ਨਿਗਮ ਜੋ ਹੈ ਉਹ ਬਣਾ ਦਿੱਤਾ ਗਿਆ ਹੈ। ਤਾਂ ਲਗਾਤਾਰ ਬਰਨਾਲਾ ਵਾਸੀਆਂ ਦੇ ਵੱਲੋਂ ਇਸ ਦੀ ਮੰਗ ਜੋ ਸੀ ਉਹ ਕੀਤੀ ਜਾ ਰਹੀ ਸੀ, ਤਾਂ ਅੱਜ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ CM ਮਾਨ ਦੇ ਵੱਲੋਂ ਇਸ ਫੈਸਲੇ ਨੂੰ ਜੋ ਹੈ ਮਨਜ਼ੂਰੀ ਦੇ ਦਿੱਤੀ ਗਈ ਹੈ। ਤਾਂ ਅੱਜ ਜਿੱਥੇ CM ਮਾਨ ਦੀ ਅਗਵਾਈ ਦੇ ਵਿੱਚ CM ਰਿਹਾਇਸ਼ ਤੇ ਇਹ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਤੇ ਇਸ ਮੀਟਿੰਗ ਦੇ ਵਿੱਚ ਜੋ ਹੈ ਅਹਿਮ ਫੈਸਲਿਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ। CM ਮਾਨ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਦੇ ਜ਼ਰੀਏ ਜੋ ਹੈ ਉਹ ਇਹਨਾਂ ਫੈਸਲਿਆਂ ਦੇ ਬਾਰੇ ਜਾਣਕਾਰੀ ਜੋ ਹੈ ਦਿੱਤੀ ਗਈ ਹੈ। ਤਾਂ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਪੰਜਾਬ ਦੇ ਲੋਕਾਂ ਦੇ ਹਿੱਤ ਦੇ ਲਈ ਜੋ ਹੈ ਫੈਸਲੇ ਲਏ ਜਾ ਰਹੇ ਨੇ, ਤੇ ਉਸੇ ਦੇ ਚੱਲਦਿਆਂ ਅੱਜ ਦੀ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਵੀ ਇਹ ਅਹਿਮ ਫੈਸਲੇ ਜੋ ਨੇ ਉਹ ਜੋ ਹੈ ਲਏ ਗਏ ਨੇ ਤੇ ਪੰਜਾਬ ਸਰਕਾਰ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਲਈ ਇਹ ਫੈਸਲੇ ਇਸੇ ਤਰ੍ਹਾਂ ਲਏ ਜਾਂਦੇ ਰਹਿਣਗੇ। ਤਾਂ ਅੱਜ ਜਿੱਥੇ ਪੰਜਾਬ CM ਦੇ ਵੱਲੋਂ ਜੋ ਹੈ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਤੇ ਇਸ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲਿਆਂ ਨੂੰ ਜੋ ਹੈ ਮਨਜ਼ੂਰੀ ਦਿੱਤੀ ਗਈ ਹੈ, ਜਿੱਥੇ ਲੁਧਿਆਣੇ ਦਾ ਵੀ ਜ਼ਿਕਰ ਹੈ, ਬਰਨਾਲੇ ਦਾ ਵੀ ਜ਼ਿਕਰ ਹੈ ਤੇ ਡੇਰਾਬੱਸੀ ਦੇ ਵਿੱਚ ਵੀ 100 ਬੈੱਡਾਂ ਵਾਲੀ ESI ਜੋ ਹੈ ਉਹ ਖੋਲ੍ਹਣ ਦੀ ਮਨਜ਼ੂਰੀ ਜੋ ਹੈ ਉਹ ਦਿੱਤੀ ਗਈ ਹੈ। ਬਕਾਇਦਾ ਪੰਜਾਬ ਸਰਕਾਰ ਦੇ ਵੱਲੋਂ ਜੋ ਹੈ ਇਸ ਬਾਬਤ ਜ਼ਮੀਨ ਵੀ ਜੋ ਹੈ ਉਹ ਜਲਦ ਹੀ ਮੁਹੱਈਆ ਕਰਵਾਈ ਜਾਵੇਗੀ। ਤਾਂ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਜੋ ਅੱਜ ਹੋਈ ਹੈ ਉਸ ਦੇ ਵਿੱਚ ਅਹਿਮ ਫੈਸਲਿਆਂ ਨੂੰ ਜੋ ਹੈ ਉਹ ਮਨਜ਼ੂਰੀ ਦਿੱਤੀ ਗਈ ਹੈ।